ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਅੱਜ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਪੰਜਾਬੀ ਲੋਕ ਗੀਤ ਬਹੁਤ ਵਿਛੋੜੇ ਦਾ ਹੈ ਅਤੇ ਇਹ ਇੱਕ ਦੂਜੇ ਦੇ ਨਾਲ ਦੋ ਭੈਣਾਂ ਗੱਲਾਂ ਕਰਦੀਆਂ ਹਨ ਅਤੇ ਕਹਿੰਦੀਆਂ ਹਨ ਵੀ ਤੇਰਾ ਰੰਗ ਕਾਲਾ ਕਿਉਂ ਹੋਇਆ? ਉਹ ਅੱਗੋਂ ਕੀ ਉਹਨੂੰ ਜਵਾਬ ਦਿੰਦੀ ਹੈ, ਸੁਣੋ। ਅਤੇ ਉਹਨੂੰ ਕੋਲ ਕਹਿ ਕੇ ਪੁਕਾਰਿਆ ਗਿਆ ਹੈ, ਪਰ ਜੇ ਇਸ ਪੰਜਾਬੀ ਲੋਕ ਗੀਤ ਦੀ ਸਟੋਰੀ ਵੱਲੇ ਵੇਖੀਏ, ਬਰੀਕੀ ਨਾਲ ਵੇਖੀਏ, ਤਾਂ ਫਿਰ ਤਾਂ ਕਿਸੇ ਦੀ ਹੱਡ ਬੀਤੀ ਹੈ। ਅਤੇ ਇਹ ਕੋਲ ਦਾ ਤਾਂ ਇੱਕ ਵਿੱਚ ਨਾਂ ਹੀ ਦਿੱਤਾ ਹੈ ਵੀ ਉਹਨੂੰ ਕੋਲ ਕਹਿ ਕੇ ਪੁਕਾਰਿਆ ਗਿਆ ਹੈ। ਭੈਣਾਂ ਨੇ ਉਹਦੀ ਗੱਲ ਪੁੱਛੀ ਹੈ ਅਤੇ ਉਹਨੂੰ ਇਹ ਪੁੱਛਦੀਆਂ ਵੀ ਤੇਰਾ ਰੰਗ ਕਿਉਂ ਕਾਲਾ ਹੋਇਆ? ਉਹ ਫਿਰ ਅੱਗੋਂ ਕੀ ਜਵਾਬ ਦਿੰਦੀ ਹੈ। ਇਹ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਹੈ। ਇਸੇ ਤਰ੍ਹਾਂ ਮੈਂ ਤੁਹਾਨੂੰ ਇਹਦੇ ਵਿੱਚ ਦੋ ਚਾਰ ਗੱਲਾਂ ਦੱਸਦੀ ਹਾਂ ਵੀ ਜਿਵੇਂ ਮੇਰੇ ਦਰਸ਼ਕ ਕਹਿ ਦਿੰਦੇ ਆ ਵੀ ਤੁਸੀਂ ਆਪਣਾ ਵੈਰਾਗ ਮਾਈ ਜੋ ਮਰਗ ਹੁੰਦੀ ਹੈ ਉਹਦੀ ਵੀ ਕੋਈ ਗੱਲ ਕਰਿਆ ਕਰੋ, ਵੀ ਕਿਸੇ ਨੂੰ ਵੀ ਅਸੀਂ ਕਹਿੰਦੇ ਹਾਂ ਅਤੇ ਕੋਈ ਗੱਲ ਕਰਨ ਲਈ ਤਿਆਰ ਨਹੀਂ ਹੈ, ਪਰ ਇਹ ਦੱਸਣਾ ਜ਼ਰੂਰੀ ਹੈ ਵੀ ਇਹ ਵੀ ਆਪਣਾ ਇੱਕ ਪੰਜਾਬੀ ਵਿਰਸਾ ਹੈ। ਅਤੇ ਮੈਂ ਤੁਹਾਨੂੰ ਛੋਟੀ ਜਿਹੀ ਇਹਦੇ ਵਿੱਚ ਸਟੋਰੀ ਦੱਸਦੀ ਹਾਂ ਵੀ ਜਿਵੇਂ ਆਪਾਂ ਇੱਕ ਬਾਅਦ ਦੇ ਵਿੱਚ ਜਿਹੜੇ ਘਰੇ ਮਰਗ ਹੋ ਜਾਂਦੀ ਹੈ ਅਤੇ ਉਹ ਜਵਾਨੀ ਦੀ ਜਿਵੇਂ ਮੌਤ ਹੋ ਜੇ ਕਿਸੇ ਦੀ, ਜਠਾਣੀ ਦਰਾਣੀ ਦੇ ਨਾਲ ਇਹੋ ਜਿਹਾ ਹੋ ਜੇ ਜਾਂ ਨੂੰਹ ਦੇ ਨਾਲ ਹੋ ਜੇ, ਅਤੇ ਉਦੋਂ ਭੂਰਾ ਪਾਇਆ ਜਾਂਦਾ ਸੀ ਪੁਰਾਣੇ ਜ਼ਮਾਨੇ ਵਿੱਚ, ਵੀ ਥੱਲੇ ਜਿਹੜਾ ਕੱਪੜਾ ਵਿਛਾਉਂਦੇ ਉਹਨੂੰ ਭੂਰਾ ਕਿਹਾ ਜਾਂਦਾ ਹੈ। ਅਸੀਂ ਆਪਦੇ ਇਲਾਕੇ ਮੁਤਾਬਕ ਗੱਲ ਕਰਦੇ ਹਾਂ ਵੀ ਸਾਡੇ ਭੂਰਾ ਕਹਿੰਦੇ ਆ ਉਹਨੂੰ, ਥੱਲੇ ਵਿਛਾਉਣ ਵਾਲੇ ਕੱਪੜੇ ਨੂੰ। ਇਹ ਨਹੀਂ ਪਤਾ ਕਿਸੇ ਇਲਾਕੇ 'ਚ ਹੋਰ ਵੀ ਕੋਈ ਚੀਜ਼ ਕਹਿੰਦੇ ਹੋਣ, ਪਰ ਉਹਨੂੰ ਭੂਰਾ ਕਿਹਾ ਜਾਂਦਾ ਹੈ। ਜਦੋਂ ਉਹ ਭੂਰੇ 'ਤੇ ਬੀਬੀਆਂ ਫਿਰ ਜਦੋਂ ਮਰਗ ਹੋ ਜਾਂਦੀ ਹੈ ਘਰ ਵਿੱਚ, ਬੀਬੀਆਂ ਆਉਂਦੀਆਂ, ਇਕੱਠੀਆਂ ਹੁੰਦੀਆਂ, ਆਪਦਾ ਸ਼ਰੀਕਾ ਸਾਰਾ ਹੀ ਪੁਰਾਣੇ ਜਮਾ ਸਮੇਂ ਵਿੱਚ ਉਹਨਾਂ ਦੇ ਘਰੇ ਆਉਂਦਾ ਸੀ। ਆਪਦਾ ਕੰਮ ਮੁਕਾ ਕੇ ਉਹਨਾਂ ਨੇ ਘਰੇ ਆਣ ਕੇ ਉੱਥੇ ਬਹਿਣਾ ਭੂਰੇ 'ਤੇ ਸਾਰਾ ਦਿਨ। ਘਰ ਦੇ ਜਿੰਨੇ ਵੀ ਜੀਅ ਹੁੰਦੇ ਸੀ, ਚਾਚੀਆਂ ਤਾਈਆਂ ਜੋ ਵੀ ਦਰਾਣੀਆਂ ਜਠਾਣੀਆਂ ਸਭ ਬਹਿੰਦੀਆਂ ਸੀ। ਜਦੋਂ ਬਹਿ ਜਾਂਦੀਆਂ ਸੀ ਫਿਰ ਜਿੰਨਾ ਚਿਰ ਸਤਾਰੀ ਦਿਨੀ ਭੋਗ ਪੈਂਦਾ ਸੀ, ਸਤਾਰਾਂ ਦਿਨ ਉਹ ਬੀਬੀਆਂ ਨਹਾਉਂਦੀਆਂ ਨਹੀਂ ਸਨ। ਉਹਨਾਂ ਸਮਿਆਂ ਵਿੱਚ ਉਹ ਕਹਿੰਦੀਆਂ ਸੀ ਵੀ ਸਾਡੇ ਘਰੇ ਇੰਨਾ ਹੋ ਗਿਆ। ਨਾ ਉਹ ਕੱਪੜੇ ਧੋਤੇ ਪਾਉਂਦੀਆਂ ਸੀ, ਨਾ ਉਹ ਸਿਰ ਪੈਰ ਵਾਹੁੰਦੀਆਂ ਨਹਾਉਂਦੀਆਂ ਸੀ, ਵੀ ਸਾਡੇ ਘਰੇ ਬਹੁਤ ਮਾੜਾ ਕੰਮ ਹੋ ਗਿਆ ਹੈ। ਅਤੇ ਉਹ ਵੈਰਾਗ ਕਰਦੀਆਂ ਸੀ ਬਹੁਤ ਜ਼ਿਆਦਾ। ਅਤੇ ਇਸੇ ਤਰ੍ਹਾਂ ਹੀ ਫਿਰ ਉਹ ਹਲਦੀ ਨਹੀਂ ਸੀ ਪਾਉਂਦਾ ਕੋਈ ਵੀ ਇਹਦੇ ਆਪਦੀ ਸਬਜ਼ੀ ਵਿੱਚ। ਉਦੋਂ ਨਵੀਂ ਮਹੀਨੀ ਵਰੀਣਾ ਕਰਦੇ ਸੀ ਪੌਣੇ ਸਾਲ 'ਤੇ, ਜਿਹੜੇ ਕੱਪੜੇ ਬਾਅਦ ਵਿੱਚ ਦਿੰਦੇ ਆ ਮਰੇ ਤੋਂ ਬੰਦੇ ਤੋਂ ਮਗਰੋਂ, ਉਹ ਇਹ ਉਹਨੂੰ ਵਰੀਣਾ ਕਿਹਾ ਜਾਂਦਾ ਸੀ, ਨਵੀਂ ਮਹੀਨੀ ਪੌਣੇ ਸਾਲ 'ਤੇ। ਉਦੋਂ ਫਿਰ ਓਨਾ ਚਿਰ ਉਹ ਹਲਦੀ ਵੀ ਨਹੀਂ ਸੀ ਸਬਜ਼ੀ ਵਿੱਚ ਪਾਉਂਦੇ ਨੌ ਮਹੀਨੇ। ਚੰਗੀ ਚੀਜ਼ ਜੇ ਜਵਾਨੀ ਦੀ ਮੌਤ ਹੋ ਜਾਣੀ ਘਰ ਵਿੱਚ, ਜਿਵੇਂ ਆਪਾਂ ਚੌਲ ਬਣਾ ਲਏ ਜਾਂ ਕੋਈ ਇਹੋ ਜਿਹੀ ਚੀਜ਼, ਮਿੱਠੀ ਚੀਜ਼ ਬਣਾ ਕੇ ਕੋਈ ਨਹੀਂ ਸੀ ਖਾਂਦਾ। ਮਰੇ ਹੋਏ ਬੰਦੇ ਦੇ ਕੋਲ ਕਦੀ ਦੁੱਧ ਨਹੀਂ ਸੀ ਪੀਤਾ ਜਾਂਦਾ, ਉਹਦੇ ਕੋਲ ਘਰੇ ਅੱਗ ਨਹੀਂ ਸੀ ਕੋਈ ਮਚਾਉਂਦਾ।
ਦੂਜੇ ਘਰੇ ਵੀ ਗੁਆਂਢੀ ਵੀ ਛੇਤੀ ਕੀਤਿਆਂ ਅੱਗ ਨਹੀਂ ਮਚਾਉਂਦਾ ਜਿੰਨਾ ਚਿਰ ਉਹਦਾ ਸੰਸਕਾਰ ਨਹੀਂ ਸੀ ਹੋ ਜਾਂਦਾ। ਇੰਨਾ ਸੋਗ ਲੋਕ ਕਰਦੇ ਸੀ। ਤੀਜੇ ਘਰੋਂ ਸ਼ਰੀਕੇ ਦੇ ਵਿੱਚੋਂ ਰੋਟੀ ਪੱਕ ਕੇ ਉਹਨਾਂ ਜੀਆਂ ਦੀ ਆਉਂਦੀ ਸੀ। ਅਤੇ ਹੁਣ ਤਾਂ ਜੋ ਮਰਜ਼ੀ ਹੋਈ ਜਾਵੇ, ਹੁਣ ਤਾਂ ਇੱਕ ਕੋਲ ਬੰਦਾ ਪਿਆ ਹੁੰਦਾ, ਕੋਲ ਸਭ ਕੁਝ ਹੋਈ ਜਾਂਦਾ ਹੈ। ਪਰ ਇਹ ਪਿਛਲੇ ਸਮੇਂ ਦੀ ਮੈਂ ਤੁਹਾਨੂੰ ਗੱਲ ਸੁਣਾ ਰਹੀ ਹਾਂ, ਕਿਸੇ ਨੇ ਕੋਈ ਕਮੈਂਟ ਨਾ ਕਰਨਾ ਵੀ ਹੁਣ ਤਾਂ ਇਸ ਤਰ੍ਹਾਂ ਹੁੰਦਾ ਹੈ। ਇਹ ਤਾਂ ਪਿੱਛੇ ਜੋ ਲੋਕ ਕਰਦੇ ਸੀ ਉਹਨਾਂ ਬਾਰੇ ਗੱਲ ਕਰਦੀ ਹਾਂ। ਅਤੇ ਉਦੋਂ ਅੱਗੇ ਕੀ ਹੁੰਦਾ ਸੀ, ਫੇਰ ਬੀਬੀਆਂ ਵੀ ਸਾਰਾ ਦਿਨ ਉਹਨਾਂ ਦੇ ਘਰੇ ਰਹਿਣਾ, ਫੇਰ ਉਹਨਾਂ ਨੇ ਜੋ ਵੀ ਹੋਰ ਰਸਮਾਂ ਰਿਵਾਜ ਕਰਨੇ ਆਪਦੇ, ਜੋ ਰੋਣ ਧੋਣ ਹੁੰਦਾ ਸੀ, ਤੁਹਾਨੂੰ ਪਤਾ ਹੀ ਆ ਵੀ ਕਿਸੇ ਨੇ ਆਉਣਾ, ਕਵਾਉਣ ਵਾਲੇ ਆਉਣਾ, ਉਹਨਾਂ ਨੇ ਉੱਥੇ ਰਹਿਣਾ, ਸ਼ਾਮ ਨੂੰ ਆਪਦੇ ਘਰੇ ਜਾਣਾ ਜਦੋਂ ਬਹਿ ਵਿਵਾਹ ਹੋ ਜਾਣਾ ਵੀ ਹੁਣ ਨਹੀਂ ਕੋਈ ਵੀ। ਅਤੇ ਬਾਕੀ ਜਦੋਂ ਮਰਗ ਹੋ ਜਾਂਦੀ ਸੀ ਪਿੰਡ ਵਿੱਚ, ਉਦੋਂ ਕਦੀ ਵੀ ਲੋਕ ਪਿੰਡ ਦੇ ਦੁੱਧ ਨਹੀਂ ਸੀ ਪੀਂਦੇ ਉਸ ਦਿਨ ਉਹਨਾਂ ਸਮਿਆਂ ਵਿੱਚ। ਫੇਰ ਆਖਣਾ ਵੀ ਕੱਪੜੇ ਧੋਣੇ ਜਿੰਨਾ ਚਿਰ ਸੰਸਕਾਰ ਨਹੀਂ ਹੁੰਦਾ ਉਦੋਂ ਪਹਿਲਾਂ ਪਹਿਲਾਂ ਧੋ ਕੇ ਰੱਖ ਲੈਣੇ। ਮੇਰੇ ਵਿਆਹੀ ਤੋਂ ਹੀ ਸਾਡੇ ਪਰਿਵਾਰ ਵਿੱਚ ਮੇਰਾ ਸਹੁਰਾ ਸਾਹਿਬ ਇਹ ਗੱਲ ਕਹਿ ਦਿੰਦਾ ਹੁੰਦਾ ਸੀ ਵੀ ਕੁੜੀਓ ਲੀੜਾ ਕੱਪੜਾ ਧੋਣਾ ਤਾਂ ਧੋ ਲਓ, ਵੀ ਸੰਸਕਾਰ ਹੋ ਜਾਣਾ ਚਾਰ ਵਜੇ ਪਿੰਡ ਦੇ ਵਿੱਚ, ਅਤੇ ਉਹ ਤੋਂ ਬਾਅਦ ਕੱਪੜਾ ਨਹੀਂ ਧੋਣਾ, ਕਿਸੇ ਨੂੰ ਨਹਾਉਣਾ ਧੋਣਾ ਨਹੀਂ, ਜਿਵੇਂ ਆਪਾਂ ਸਿਰ ਪੈਰ ਨਹਾਉਂਦੇ ਹਾਂ ਅਤੇ ਸਿਰ ਨਹੀਂ ਸੀ ਨਹਾਉਣ ਦਿੰਦੇ ਹੁੰਦੇ। ਅਤੇ ਇਹ ਉਦੋਂ ਪਿੰਡ ਦੇ ਵਿੱਚ ਆਖਣਾ ਧਰਤੀ ਨੂੰ ਦਾਗ ਲੱਗ ਗਿਆ ਹੈ ਅਤੇ ਆਪਾਂ ਇਹ ਨਾ ਤਾਂ ਕੱਪੜੇ ਉਹ ਤੋਂ ਬਾਅਦ ਧੋਣੇ ਆ ਅਤੇ ਨਾ ਸਿਰ ਨਹਾਉਣਾ ਹੈ। ਇਹ ਉਹਨਾਂ ਸਮਿਆਂ ਦੀ ਗੱਲ ਹੈ ਪਿਛਲਿਆਂ ਦੀ, ਅਤੇ ਪੁਰਾਣੇ ਲੋਕ ਇੰਨੀਆਂ ਵਿਚਾਰਾਂ ਕਰਦੇ ਸੀ। ਇਹ ਵੀ ਇਸੇ ਤਰ੍ਹਾਂ ਦੀ ਇੱਕ ਸਟੋਰੀ ਹੈ। ਤੁਹਾਨੂੰ ਮੈਂ ਤਾਂ ਇਹ ਗੱਲਾਂ ਦੱਸੀਆਂ ਵੀ ਇਹ ਇੱਕ ਬੀਬੀ ਨੂੰ ਕੋਲ ਦਾ ਰੂਪ ਕਿਹਾ ਹੈ, ਪਰ ਇਹ ਬੀਬੀ ਦੀ ਸਟੋਰੀ ਹੈ। ਜਿਵੇਂ ਕਿਸੇ ਨੇ ਕਿਹਾ ਤੋਤੇ ਨੂੰ ਮੈਣਾ ਨੇ ਵੀ, ਤੋਤਾ ਕਹਿਣ ਲੱਗਾ ਮੈਣਾ ਨੂੰ ਵੀ ਮੈਣਾ ਕੋਈ ਗੱਲ ਸੁਣਾ। ਉਹਨੇ ਆਹ ਜੱਗ ਬੀਤੀ ਸੁਣਾਵਾਂ ਕਿ ਹੱਡ ਬੀਤੀ ਸੁਣਾਵਾਂ? ਉਹਨੇ ਕਿਹਾ ਜੱਗ ਬੀਤੀਆਂ ਤਾਂ ਰੋਜ਼ ਸੁਣੀਦੀਆਂ, ਹੱਡ ਬੀਤੀ ਸੁਣਾ। ਇਹ ਇਹ ਆ ਹੱਡ ਬੀਤੀਆਂ। ਜੱਗ ਬੀਤੀਆਂ ਤਾਂ ਆਪਾਂ ਆ ਰੋਜ਼ ਵੇਖਦੇ ਹੀ ਹਾਂ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ, ਪਰ ਜਿਹੜੀ ਹੱਡ ਬੀਤੀ ਹੁੰਦੀ, ਇਹ ਗੱਲਾਂ ਹੱਡ ਬੀਤੀਆਂ ਹੁੰਦੀਆਂ ਹਨ। ਅਤੇ ਇਹ ਇਸੇ ਤਰ੍ਹਾਂ ਦਾ ਹੀ ਪੰਜਾਬੀ ਲੋਕ ਗੀਤ ਕਿਸੇ ਦੀ ਹੱਡ ਬੀਤੀ ਹੈ, ਅਤੇ ਇਹ ਮੈਂ ਤੁਹਾਨੂੰ ਸੁਣਾਉਣੀ ਆ, ਅਤੇ ਇਹ ਤੁਸੀਂ ਸੁਣੋ ਵੀ ਉਹ ਬੀਬੀਆਂ ਕੀ ਕਹਿੰਦੀਆਂ ਅਤੇ ਕੋਲ ਕੀ ਕਹਿੰਦੀ। ਕੋਲੇ ਨੀ ਬਾਗੀ ਬੋਲੇ, ਕੋਲੇ ਨੀ ਬਾਗੀ ਬੋਲੇ, ਕੋਲੇ ਕਿਸ ਬਿਧ ਹੋਏ ਨੀ ਰੰਗ ਕਾਲੇ। ਸੱਚ ਸੁਣਿਓ ਨੀ ਸੱਚ ਬੋਲਾਂ ਭੈਣੋ, ਨੀ ਸੱਚ ਆਖਾਂ ਭੈਣੋ, ਕਿਸ ਬਿਧ ਹੋਏ ਨੀ ਰੰਗ ਕਾਲੇ।
ਮਾਪੇ ਜਿਨ੍ਹਾਂ ਦੇ ਨੀ ਜਾਨੋਂ ਤੁਰ ਗਏ ਭੈਣੋ, ਨੀ ਜਾਨੋਂ ਤੁਰ ਗਏ ਭੈਣੋ, ਗਮ ਨਾਲ ਹੋ ਗਏ ਨੀ ਰੰਗ ਕਾਲੇ। ਕੋਲੇ ਨੀ ਨੀ ਬਾਗੀ ਬੋਲੇ ਕੋਲੇ, ਨੀ ਬਾਗੀ ਬੋਲੇ ਕੋਲੇ, ਕਿਸ ਵਿਧ ਹੋਏ ਨੀ ਰੰਗ ਕਾਲੇ। ਸੱਚ ਸੁਣਿਓ ਨੀ ਸੱਚ ਆਖਾਂ ਭੈਣੋ, ਨੀ ਸੱਚ ਬੋਲਾਂ ਭੈਣੋ, ਕਿਸ ਵਿਧ ਹੋਏ ਨੀ ਰੰਗ ਕਾਲੇ। ਵੀਰ ਜਿਨ੍ਹਾਂ ਦੇ ਨੀ ਰੁੱਸ ਪੈਂਦੇ ਭੈਣੋ, ਨੀ ਵਿਛੜ ਜਾਂਦੇ ਭੈਣੋ, ਰੋ ਰੋ ਏ ਨੀ ਰੰਗ ਕਾਲੇ। ਕੋਲੇ ਨੀ ਨੀ ਬਾਗੀ ਬੋਲੇ ਕੋਲੇ, ਨੀ ਬਾਗੀ ਬੋਲੇ ਕੋਲੇ, ਕਿਸ ਵਿਧ ਹੋਏ ਨੀ ਰੰਗ ਕਾਲੇ। ਸੱਚ ਆਖਾਂ ਸੱਚ ਸੁਣਿਓ ਨੀ ਸੱਚ ਆਖਾਂ ਭੈਣੋ, ਨੀ ਸੱਚ ਬੋਲਾਂ ਭੈਣੋ, ਕਿਸ ਵਿਧ ਹੋਏ ਨੀ ਰੰਗ ਕਾਲੇ। ਕੰਤ ਜਿਨ੍ਹਾਂ ਦੇ ਨੀ ਵਿੱਚ ਪਰਦੇਸੀ ਭੈਣੋ, ਨੀ ਵਿੱਚ ਪਰਦੇਸੀ ਭੈਣੋ, ਵਿੱਚ ਵਿਛੋੜੇ ਨੀ ਰੰਗ ਕਾਲੇ। ਕੋਲੇ ਨੀ ਨੀ ਬਾਗੀ ਬੋਲੇ ਕੋਲੇ, ਨੀ ਬਾਗੀ ਬੋਲੇ।
ਕੋਲੇ, ਕਿਸ ਵਿਧ ਹੋਏ ਨੀ ਰੰਗ ਕਾਲੇ। ਸੱਚ ਸੁਣਿਆ ਨੀ ਸੱਚ ਆਖਾਂ ਭੈਣੋ, ਨੀ ਸੱਚ ਬੋਲਾਂ ਭੈਣੋ, ਕਿਸ ਵਿਧ ਹੋਏ ਨੀ ਰੰਗ ਕਾਲੇ। ਪੁੱਤ ਜਿਨ੍ਹਾਂ ਦੇ ਨੀ ਫੌਜੀ ਹੋ ਗਏ ਭੈਣੋ, ਨੀ ਫੌਜੀ ਹੋ ਗਏ ਭੈਣੋ, ਫਿਕਰੀ ਹੋ ਗਏ ਨੀ ਰੰਗ ਕਾਲੇ। ਕੋਲੇ ਨੀ ਨੀ ਬਾਗੀ ਬੋਲੇ ਕੋਲੇ, ਨੀ ਬਾਗੀ ਬੋਲੇ ਕੋਲੇ, ਕਿਸ ਵਿਧ ਹੋਏ ਨੀ ਰੰਗ ਕਾਲੇ। ਸਾਚੀ ਆਖਾਂ ਸੱਚ ਸੁਣਿਆ ਨੀ ਸੱਚ ਬੋਲਾਂ ਭੈਣੋ, ਨੀ ਸਾਚੀ ਆਖਾਂ ਭੈਣੋ, ਕਿਸ ਵਿਧ ਹੋਏ ਨੀ ਰੰਗ ਕਾਲੇ। ਬਾਗ ਸੁੱਕ ਗਏ ਨੀ ਫੁੱਲ ਝੜ ਗਏ ਭੈਣੋ, ਨੀ ਫੁੱਲ ਝੜ ਗਏ ਭੈਣੋ, ਫਲ ਬਿਨ ਹੋਏ ਨੀ ਰੰਗ ਕਾਲੇ। ਫਲ ਬਿਨ ਹੋਏ ਨੀ ਰੰਗ ਕਾਲੇ। ਕੋਲੇ ਨੀ ਨੀ ਬਾਗੀ ਬੋਲੇ ਕੋਲੇ, ਨੀ ਬਾਗੀ ਬੋਲੇ ਕੋਲੇ, ਕਿਸ ਵਿਧ ਹੋਏ ਨੀ ਰੰਗ ਕਾਲੇ। ਕਿਸ ਵਿਧ ਹੋਏ ਨੀ ਰੰਗ ਕਾਲੇ। ਲਓ ਜੀ, ਇਹ ਇੱਕ ਪੰਜਾਬੀ ਲੋਕ ਗੀਤ ਬਹੁਤ ਵੈਰਾਗ ਵਾਲਾ ਹੈ ਅਤੇ ਸੋਹਣਾ ਹੈ, ਅਤੇ ਜਿਹੜੀ ਇਹਦੇ ਵਿੱਚ ਗੱਲਾਂ ਹਨ ਇਹ ਤੁਸੀਂ ਆਪੇ ਹੀ ਬੁੱਝ ਲਓ। ਜਿਨ੍ਹਾਂ ਨਾਲ ਇਹ ਚੀਜ਼ਾਂ ਬੀਤਦੀਆਂ ਹੈ, ਜਿਨ੍ਹਾਂ ਦੇ ਮਾਪੇ ਛੱਡ ਕੇ ਚਲੇ ਜਾਂਦੇ ਹਨ, ਉਹਨਾਂ ਬੱਚਿਆਂ ਦਾ ਕੀ ਹਾਲ ਹੁੰਦਾ ਹੈ, ਉਹਨਾਂ ਦੇ ਰੰਗਾਂ ਦੇ ਰੂਪ ਨਹੀਂ ਰਹਿ ਜਾਂਦਾ। ਅਤੇ ਜਿਨ੍ਹਾਂ ਭੈਣਾਂ ਦੇ ਵੀਰ ਵਿਛੜ ਜਾਂਦੇ ਹਨ, ਕਿਸੇ ਕਿਸੇ ਤਰ੍ਹਾਂ ਵੀ ਭਾਵੇਂ ਰੁੱਸ ਕੇ ਬਹਿ ਜਾਣ, ਭਾਵੇਂ ਉਹ ਕਿਸੇ ਅਣਹੋਣੀ ਗੱਲ 'ਤੇ ਚਲੇ ਜਾਣ, ਉਹਨਾਂ ਦੇ ਫਿਰ ਰੋ ਰੋ ਕੇ ਰੰਗ ਕਾਲੇ ਹੋ ਜਾਂਦੇ ਹਨ।
ਅਤੇ ਜੇ ਕਿਸੇ ਬੀਬੀ ਦਾ ਪਤੀ ਪਰਦੇਸ, ਉਹਨੇ ਪਰਦੇਸ ਦੀ ਗੱਲ ਕੀਤੀ ਹੈ, ਪਰ ਜੇ ਇਸ ਸਟੋਰੀ ਵੱਲੇ ਜਾਣੀਏ ਤਾਂ ਫਿਰ ਤਾਂ ਉਹ ਆਪਾਂ ਨੂੰ ਪਤਾ ਹੀ ਹੈ ਵੀ ਕਿਹੜੇ ਪਰਦੇਸ ਦੀ ਗੱਲ ਹੁੰਦੀ ਪਈ ਹੈ। ਅਤੇ ਇਹ ਚੀਜ਼ਾਂ ਕਿਉਂਕਿ ਜਦੋਂ ਇਹ ਕਿਸੇ ਨਾਲ ਇਹ ਹੱਡ ਬੀਤੀ ਗੱਲ ਦਾ ਗੀਤ ਹੈ ਅਤੇ ਜਿਹਦੇ ਹੱਡ ਨਾਲ ਇਹ ਬੀਤ ਗਈ, ਉਹਦਾ ਰੰਗ ਬਿਲਕੁਲ ਉਦਾਸ ਰਹਿੰਦਾ ਹੈ, ਭਾਵੇਂ ਉਹਨੂੰ ਕਿੰਨਾ ਵੀ ਸੁੱਖ ਹੋਵੇ। ਅਤੇ ਇਹ ਮੇਰਾ ਇੱਕ ਪੰਜਾਬੀ ਲੋਕ ਗੀਤ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਤੁਸੀਂ ਲਾਇ ਲਾਇਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਕਿਵੇਂ ਲੱਗਿਆ। ਅਤੇ ਬਾਕੀ ਸਬਸਕ੍ਰਾਈਬ ਜਿਹੜੇ ਮੇਰੇ ਚੈਨਲ 'ਤੇ ਵੀਰ ਨਵੇਂ ਆਏ ਆ ਅਤੇ ਜ਼ਰੂਰ ਕਰਿਆ ਕਰੋ ਅਤੇ ਮੇਰੀ ਵੀਡੀਓ ਵੇਖੋ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।